ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਤੋਂ ਚੋਰ ਨਹੀਂ ਹਟਦੇ। ਇਹੋ ਜਿਹਾ ਮਾਮਲਾ ਬੀਤੀ ਰਾਤ ਫਿਲੌਰ ਵਿਖੇ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਮੈਡੀਕਲ ਦੀ ਦੁਕਾਨ ਕਰਦੇ ਮੈਡੀਕਲ ਸਟੋਰ ਦੇ ਮਾਲਕ ਸੰਦੀਪ ਤੇ ਦੁਕਾਨ ਬੰਦ ਕਰਕੇ ਘਰ ਜਾਂਦੇ ਸਮੇਂ 5-6 ਕਰੀਬ ਅਣਪਛਾਤੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ, ਜਿਸ ਕਰਕੇ ਉਸ ਨੂੰ ਫਿਲੌਰ ਦੇ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ। ਜਿਵੇਂ ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦਿੱਤੀ ਤਾਂ ਥਾਣਾ ਫਿਲੌਰ ਤੋਂ ਪੁਲਿਸ ਮੁਲਾਜ਼ਮ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਮੈਡੀਕਲ ਸਟੋਰ ਦੇ ਮਾਲਕ ਦੀ ਹਾਲਤ ਜ਼ਿਆਦਾ ਨਾਜ਼ੁਕ ਹੋਣ ਕਰਕੇ ਉਸ ਨੂੰ ਲੁਧਿਆਣਾ ਦੇ DMC ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਸ ਦਾ ਜੇਰੇ ਇਲਾਜ ਚੱਲ ਰਿਹਾ ਹੈ। ਉਸ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ, ਆਸ-ਪਾਸ ਦੇ ਲੋਕਾਂ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੇ ਇਸ ਮਾਮਲੇ ਵਿੱਚ ਜਦੋਂ ਥਾਣਾ ਫਿਲੌਰ ਦੇ SHO Bhushan Kumar ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਮਾਮਲਾ ਦਰਜ ਕਰ ਲਿਆ ਗਿਆ ਹੈ, ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇਗਾ। ਫਿਲੌਰ ਤੋਂ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਇਹ ਮੈਂ ਇੱਥੋਂ ਦੁਕਾਨ ਬੰਦ ਕਰਕੇ ਜਾ ਰਿਹਾ ਸੀ ਮੈਂ ਬਾਈਕ ਤੇ।
ਅੱਛਾ ਜੀ।
ਮੂਹਰੋਂ ਆਇਆ ਇੱਕ ਬਾਈਕ, ਤਿੰਨ ਜਣੇ, ਉਹਨਾਂ ਨੇ ਰੋਕਿਆ ਮੈਨੂੰ।
ਅੱਛਾ ਜੀ।
ਬਸ ਉਹਨਾਂ ਨੇ ਰੋਕਦੇ ਹੀ ਦਾਤ ਮਾਰਨੇ ਸ਼ੁਰੂ ਕਰ ਦਿੱਤੇ।
ਅੱਛਾ ਜੀ।
ਹਾਂਜੀ।
ਕਿੱਥੇ ਭਾਜੀ, ਤੁਹਾਡੇ ਨਾਲ ਕਿੱਥੇ ਹੋਇਆ ਇਹ ਵਾਕਿਆ?
ਆ ਫਰੈਂਡਸ ਕਾਰਖਾਨੇ ਕੋਲ।
ਓਕੇ ਭਾਜੀ, ਕੁਛ ਲੁੱਟ ਕੇ ਵੀ ਲਗਾਏ ਤੁਹਾਡੇ?
ਹਾਂਜੀ, ਕਿੱਟ ਸੀ ਇੱਕ ਮੇਰੇ ਕੋਲ, ਕੈਸ਼ ਸੀਗਾ।
ਅੱਛਾ ਜੀ। ਅੱਛਾ ਜੀ।
ਕਿੱਟ ਹੀ ਲੈ ਗਏ।
ਅੱਛਾ, ਕਿੱਟ ਲੈ ਗਏ ਜਿਹ 'ਚ ਕੈਸ਼ ਸੀ?
ਹਾਂਜੀ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹ ਜੀ ਕਿ ਇਨਸਾਫ ਮਿਲੇ, ਪਤਾ ਲੱਗੇ ਕੌਣ ਹੈ ਯਾਰ ਇਹ। ਇਹਨਾਂ ਨੇ ਇੱਕ ਹਿਸਾਬ ਨਾਲ ਤਾਂ ਮਾਰ ਹੀ ਗਏ ਸੀ ਮੈਨੂੰ।
ਕਿਸੇ ਨਾਲ ਕੋਈ ਤੁਹਾਡੀ ਲਾਗ ਡਾਟ ਤਾਂ ਨਹੀਂ ਕੁਛ ਏਦਾਂ ਦੀ?
ਨਹੀਂ ਯਾਰ, ਇਦਾਂ ਦਾ ਤਾਂ ਹਜੇ ਕੁਛ ਨਹੀਂ ਹੈਗਾ।
ਅੱਛਾ ਜੀ।
ਯਾਦ ਮੇਰੇ।
ਕਿਸੇ ਤੇ ਕੋਈ ਸ਼ੱਕ ਸ਼ੁੱਕ?
ਨਹੀਂ, ਇਦਾਂ ਦਾ ਕੁਛ ਨਹੀਂ ਹੈਗਾ।
ਠੀਕ।
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮਾਮਲਾ ਭਾਜੀ?
ਮਾਮਲਾ ਇਹ ਹੈ ਜੀ, ਮੇਰਾ ਬ੍ਰਦਰ ਆ ਸੰਦੀਪ ਸਿੰਘ, ਅਕਲਪੁਰ ਰੋਡ ਤੇ ਉਹ ਦੁਕਾਨ ਚਲਾਉਂਦਾ ਮੈਡੀਕਲ ਸਟੋਰ ਦੀ। ਉਹ ਰਾਤ ਨੂੰ ਨਾ 9 ਤਰੀਕ ਰਾਤ ਨੂੰ 10:15 ਵਜੇ ਦੁਕਾਨ ਵਧਾ ਕੇ ਮਹਿੰਗੀ ਹਸਪੀਟਲ ਵਾਲੀ ਗਲੀ ਤੋਂ ਆਪਣੇ ਜਗਤਪੁਰ ਘਰ ਆ ਉਹਦਾ, ਉੱਥੇ ਜਾ ਰਿਹਾ ਸੀ ਤੇ ਮਹਿੰਗੀ ਹਸਪੀਟਲ ਤੋਂ ਥੋੜਾ ਜਿਹਾ ਅੱਗੇ ਫਰੈਂਡ ਕਾਰਖਾਨੇ ਦੇ ਕੋਲ ਉਹਨੂੰ ਨਾ ਪੰਜ ਬੰਦੇ ਬਾਈ ਜੀ ਲੁੱਟਣ ਪੈ ਗਏ। ਉਹਨੂੰ ਦਾ ਪੰਜ ਬੰਦੇ ਸੀ ਔਰ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਉਹਦੇ ਦਾਤ ਮਾਰੇ ਭਾਜੀ ਸਿਰ ਦੇ ਵਿੱਚ, ਬਾਹਾਂ ਤੇ, ਦੋਨਾਂ ਤੇ, ਪੂਰੇ ਸਰੀਰ ਨੂੰ ਛਲਨੀ ਕਰਤਾ ਜੀ ਉਹਨਾਂ ਨੇ। ਉਹਦੀ ਆਹ ਕੂਹਣੀ ਭਾਜੀ ਬਿਲਕੁਲ ਚੂਰਾ ਕਰਤੀ ਆ, ਆਹ ਦੂਜੀ ਬਾਂਹ ਬਿਲਕੁਲ ਫ੍ਰੈਕਚਰ ਆ, ਸਿਰ ਦੇ ਵਿੱਚ ਬਹੁਤ ਜ਼ਿਆਦਾ ਡੂੰਘਾ ਕੱਟ ਆ। ਉਹ ਇਸ ਟਾਈਮ DMC ਆ, ਦੋ ਆਪਰੇਟ ਉਹਦੇ ਹੋ ਗਏ ਆ ਤੇ ਤੀਜਾ ਹੁਣ ਦੁਬਾਰਾ ਫੇਰ ਕਰਨ ਲੱਗੇ ਆ ਜੀ ਉਹ। ਤੇ ਸਾਡੀ ਮੰਗ ਆ ਜੀ, ਉਹ ਬੰਦੇ ਹੱਲੇ ਤੱਕ ਨਹੀਂ ਫੜੇ ਗਏ।
ਤੁਸੀਂ ਪੁਲਿਸ ਨੂੰ ਇਹਦੀ ਸੂਚਨਾ ਦਿੱਤੀ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਪੁਲਿਸ ਨੇ ਕੈਮਰੇ ਵਗੈਰਾ ਵੀ ਚੈੱਕ ਕੀਤੇ ਆ ਔਰ ਉਹ ਆਪਣੀ ਕਾਰਵਾਈ ਕਹਿੰਦੇ ਅਸੀਂ ਕਰ ਰਹੇ ਆ, ਪਰ ਹੱਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ, ਕੋਈ ਉਹ ਬੰਦੇ ਨਹੀਂ ਫੜੇ ਗਏ।
ਅਸੀਂ ਸਾਰਾ ਪਰਿਵਾਰ ਜਿਹੜਾ ਉਹ ਪੂਰਾ ਸਦਮੇ 'ਚ ਆ ਕਿ ਸਾਡੇ ਨਾਲ ਦੁਬਾਰਾ ਵੀ ਇਹ ਕੰਮ ਹੋ ਸਕਦਾ। ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਦਿਨ ਹੋ ਗਏ ਭਾਜੀ ਇਹ ਬਾਤ?
ਭਾਜੀ, ਇਹ 9 ਤਰੀਕ ਰਾਤ ਦੀ ਗੱਲ ਹੈ ਜੀ। ਉਹ ਦੇ ਲਓ 5-6 ਦਿਨ ਹੋ ਗਏ ਆ ਜੀ।
6 ਦਿਨ ਹੋ ਗਏ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਸਾਡੀ ਜੀ, ਇਹ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ।
ਹਾਂਜੀ ਸਰ, ਇੱਕ 9 ਤਰੀਕ ਨੂੰ ਮੈਡੀਕਲ ਸਟੋਰ ਵਾਲੇ ਨਾਲ ਕੁੱਟਮਾਰ ਹੋਈ ਆ, ਕੋਈ ਵੱਢ ਟੁੱਕ ਕਰ ਗਏ ਆ, ਵੀ ਸਾਡੇ ਕੋਲ ਦਰਖਾਸਤ ਵੀ ਆਈ ਆ, ਕੀ ਸਾਰਾ ਮਾਮਲਾ?
9/7 ਨੂੰ ਕਰੀਬ ਕੋਈ 10 ਕੁ ਵਜੇ ਸੰਦੀਪ ਨਾਲ ਜਿਹੜਾ ਮੈਡੀਕਲ ਸਟੋਰ ਚਲਾਉਂਦਾ ਸੀਗਾ, ਜਗਤਪੁਰ ਦਾ ਰਹਿਣ ਵਾਲਾ, ਉਹ ਆਪਣਾ ਸਟੋਰ ਬੰਦ ਕਰਕੇ ਘਰ ਨੂੰ ਆ ਰਿਹਾ ਸੀ ਤੇ ਮੋਟਰਸਾਈਕਲ ਸਵਾਰਾਂ ਨੇ ਉਹਨੂੰ ਘੇਰ ਕੇ ਤੇ ਸੱਟਾਂ ਮਾਰੀਆਂ, ਜਿਸ ਸੰਬੰਧੀ ਜਿਹੜਾ ਵਾ FIR ਦਰਜ ਹੋ ਚੁੱਕੀ ਹੈ, FIR number 215, ਤੇ ਇਸ ਸੰਬੰਧੀ ਵੀ ਤਫਤੀਸ਼ ਜਾਰੀ ਹੈ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਜਲਦੀ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।